ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ YouTube channel Punjab Knowledge Point ਤੇ। ਤੁਹਾਨੂੰ ਪਤਾ ਹੀ ਹੈ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਖਿਤਾਬ ਮਿਸ ਫਾਤਿਮਾ ਬਾਸ ਜਿੱਤ ਚੁੱਕੇ ਹਨ। ਤਾਂ ਅੱਜ ਆਪਾਂ ਉਹਨਾਂ ਨਾਲ ਰਿਲੇਟਡ ਇੰਪੋਰਟੈਂਟ ਕੁਐਸਚਨ ਕਰਾਂਗੇ ਜੋ ਤੁਹਾਡੇ ਐਗਜ਼ਾਮ ਦੇ ਵਿੱਚ ਆਉਣ ਦੀ ਸੰਭਾਵਨਾ ਹੈ। ਤਾਂ ਸਟਾਰਟ ਕਰਦੇ ਹਾਂ। ਪਹਿਲਾ ਪ੍ਰਸ਼ਨ, ਚੁਹੱਤਰਵੇਂ ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਟਾਈਟਲ ਕਿਸ ਨੇ ਜਿੱਤਿਆ? ਹਾਂਜੀ, ਕਿਸ ਨੇ ਜਿੱਤਿਆ ਇਹ? ਕਰੈਕਟ ਆਨਸਰ ਸੀ ਆਪਸ਼ਨ, ਫਾਤਿਮਾ ਬਾਸ ਨੇ। ਫਾਤਿਮਾ ਬਾਸ ਕਿੱਥੇ ਦੇ ਰਹਿਣ ਵਾਲੇ ਹਨ? ਦੇਖੋ, ਆਹ ਫਾਤਿਮਾ ਬਾਸ ਹਨ, ਇਹ ਮੈਕਸੀਕੋ ਦੇ ਮੈਕਸੀਕੋ ਮੈਕਸੀਕੋ ਦੇਸ਼ ਦੇ ਰਹਿਣ ਵਾਲੇ ਹਨ, ਯਾਦ ਰੱਖਿਓ ਇਹ। ਅਗਲਾ ਪ੍ਰਸ਼ਨ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦੀ ਵਿਜੇਤਾ ਫਾਤਿਮਾ ਬਾਸ ਕਿਸ ਕੰਟਰੀ ਤੋਂ ਹਨ? ਹਾਂਜੀ, ਕਿਸ ਕੰਟਰੀ ਤੋਂ ਹਨ? ਆਪਾਂ ਕਰ ਚੁੱਕੇ ਹਾਂ, ਮੈਕਸੀਕੋ ਤੋਂ। ਅਗਲਾ ਪ੍ਰਸ਼ਨ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਪੱਚੀ ਮੁਕਾਬਲੇ ਦਾ ਕਿਹੜਾ ਐਡੀਸ਼ਨ ਸੀ? ਹਾਂਜੀ, ਜੋ ਦੋ ਹਜ਼ਾਰ ਪੱਚੀ 'ਚ ਮਿਸ ਯੂਨੀਵਰਸ ਹੋਇਆ, ਐਡੀਸ਼ਨ ਹੋਇਆ, ਕਿਹੜਾ ਸੀ ਐਡੀਸ਼ਨ ਇਹ? ਹਾਂਜੀ, ਆਪਾਂ ਕਰ ਚੁੱਕੇ ਹਾਂ ਪਹਿਲਾਂ ਇਹ, ਚੁਹੱਤਰਵਾਂ। ਇੰਪੋਰਟੈਂਟ ਆ, ਯਾਦ ਰੱਖਣਾ ਹੈ ਤੁਸੀਂ ਨੇ ਵੀ ਕਿਹੜਾ ਸੀ ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਮੁਕਾਬਲਾ, ਚੁਹੱਤਰਵਾਂ ਐਡੀਸ਼ਨ ਸੀ। ਨੈਕਸਟ ਕਰਦੇ ਹਾਂ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਗ੍ਰੈਂਡ ਫਿਨਾਲੇ ਕਿੱਥੇ ਆਯੋਜਿਤ ਕੀਤਾ ਗਿਆ ਸੀ? ਤਾਂ ਕਿੱਥੇ ਆਯੋਜਿਤ ਕੀਤਾ ਗਿਆ ਇਹ ਗ੍ਰੈਂਡ ਫਿਨਾਲੇ? ਇਹ ਹੋਇਆ ਸੀ ਆਪਣਾ ਥਾਈਲੈਂਡ ਦੇ ਵਿੱਚ, ਥਾਈਲੈਂਡ ਦੀ ਕੈਪੀਟਲ ਬੈਂਕਾਕ ਦੇ ਵਿੱਚ ਹੋਇਆ ਸੀ। ਪੰਜਵਾਂ ਕੁਐਸਚਨ ਕਰਦੇ ਹਾਂ ਆਪਾਂ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦੀ ਥੀਮ ਕੀ ਸੀ? ਹਾਂਜੀ, ਥੀਮ ਬਾਰੇ ਪੇਪਰ ਚ ਆਇਆ ਕਿ ਥੀਮ ਕੀ ਸੀਗਾ? ਹਾਂਜੀ, ਥੀਮ ਸੀਗਾ Power of Love, B option. Next question ਕਰਦੇ ਹਾਂ, ਸਿਕਸਥ ਕੁਐਸਚਨ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਮੁਕਾਬਲੇ ਵਿੱਚ ਭਾਰਤ ਦੀ ਨੁਮਾਇੰਦਗੀ ਕਿਸ ਨੇ ਕੀਤੀ? ਹਾਂਜੀ, ਭਾਰਤ ਵੱਲੋਂ ਕੌਣ, ਕਿਸ ਨੇ ਰਿਪਰੈਜ਼ੈਂਟ ਕੀਤਾ ਭਾਰਤ ਨੂੰ? ਹਾਂਜੀ, ਕਰੈਕਟ ਆਨਸਰ ਹੈ ਸੀ ਆਪਸ਼ਨ, ਮਨਿਕਾ ਵਿਸ਼ਵਕਰਮਾ। ਆਹ ਦੇਖ ਸਕਦੇ ਹੋ ਮਨਿਕਾ ਵਿਸ਼ਵਕਰਮਾ, ਇਹ ਰਾਜਸਥਾਨ ਤੋਂ ਬਿਲੋਂਗ ਕਰਦੇ ਹਨ, ਰਾਜਸਥਾਨ। ਯਾਦ ਰੱਖਿਓ ਜੀ, ਇਹ ਭਾਰਤ ਵੱਲੋਂ ਕਿਸ ਨੇ ਕੀਤੀ ਸੀ ਨੁਮਾਇੰਦਗੀ? ਮਨਿਕਾ ਵਿਸ਼ਵਕਰਮਾ ਨੇ। ਨੈਕਸਟ ਕੁਐਸਚਨ ਦੇਖਦੇ ਹਾਂ ਜੀ ਆਪਾਂ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਵਿੱਚ ਫਸਟ ਰਨਰ ਅਪ, ਹਾਂਜੀ, ਕੌਣ ਰਹੀ? ਹਾਂਜੀ, ਰਨਰ ਅਪ ਤਾਂ ਆਪਾਂ ਨੂੰ ਪਤਾ ਵਿਨਰ ਕੌਣ ਸੀ, ਫਾਤਿਮਾ ਬਾਸ, ਤੇ first runner up second position ਤੇ ਕੌਣ ਆਏ ਸਨ? ਤਾਂ ਇਹ ਕਰੈਕਟ ਆਨਸਰ ਹੈ ਬੀ ਆਪਸ਼ਨ, ਪਰਵਿੰਦਰ ਸਿੰਘ। ਪਰਵਿੰਦਰ ਸਿੰਘ ਕਿੱਥੇ ਰਹਿਣ ਵਾਲੇ ਹਨ ਇਹ? ਥਾਈਲੈਂਡ ਦੇ। ਯਾਦ ਰੱਖਿਓ ਨੂੰ ਵੀ ਜੀ, ਮਿਸ ਥਾਈਲੈਂਡ ਰਹੇ ਹਨ ਇਹ, ਫਸਟ ਰਨਰ ਅਪ ਸਨ। ਅੱਠਵਾਂ ਪ੍ਰਸ਼ਨ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਵਿੱਚ ਸੈਕੰਡ ਰਨਰ ਅਪ ਕੌਣ ਰਹੀ? ਹਾਂਜੀ, ਫਸਟ ਆਪਾਂ ਨੂੰ ਪਤਾ ਪਰਵਿੰਦਰ ਸਿੰਘ ਸਨ, ਸੈਕੰਡ ਰਨਰ ਅਪ ਕੌਣ ਰਹੇ? ਤਾਂ ਕਰੈਕਟ ਆਨਸਰ ਸੀ ਆਪਸ਼ਨ, ਸਟੈਫਨੀ ਅਫਸਾਲੀ। ਸਟੈਫਨੀ ਅਫਸਾਲੀ ਸਨ, ਜੋ ਵੈਨੇਜ਼ੁਏਲਾ ਦੇ ਰਹਿਣ ਵਾਲੇ ਹਨ, ਵੈਨੇਜ਼ੁਏਲਾ ਦੀ ਮਿਸ ਮਿਸ ਵੈਨੇਜ਼ੁਏਲਾ ਸਨ ਇਹ। ਤਾਂ ਤੁਹਾਨੂੰ ਪਤਾ ਹੀ ਹੋਊਗਾ, ਸਭ ਤੋਂ ਵੱਧ ਅਵਾਰਡ ਵੈਨੇਜ਼ੁਏਲਾ ਦੇ ਜਿੱਤਦੇ ਹਨ ਮਿਸ ਯੂਨੀਵਰਸ ਦੇ। ਸਭ ਤੋਂ ਸੁਨੱਖੀਆਂ ਖੂਬਸੂਰਤ ਔਰਤਾਂ ਵੈਨੇਜ਼ੁਏਲਾ ਵਿੱਚ ਹੀ ਹਨ।
ਨੈਕਸਟ ਕਰਦੇ ਹਾਂ ਕੁਐਸਚਨ ਨੰਬਰ ਨੌਂ, ਮਿਸ ਯੂਨੀਵਰਸ ਮੁਕਾਬਲੇ ਦੀ ਸ਼ੁਰੂਆਤ ਕਿਸ ਸਾਲ ਹੋਈ? ਹਾਂਜੀ, ਮਿਸ ਯੂਨੀਵਰਸ ਕਦੋਂ ਸਟਾਰਟ ਹੋਇਆ ਸੀਗਾ? ਬੀ ਆਪਸ਼ਨ ਕਰੈਕਟ ਆਨਸਰ, ਉੱਨੀ ਸੌ ਬਵੰਜਾ। ਦਸਵਾਂ ਪ੍ਰਸ਼ਨ ਦੇਖਦੇ ਹਾਂ, ਮਿਸ ਯੂਨੀਵਰਸ ਦਾ ਖਿਤਾਬ ਜਿੱਤਣ ਵਾਲੀ ਪਹਿਲੀ ਵਿਜੇਤਾ ਕੌਣ ਸੀ? ਫਸਟ ਵਿਨਰ ਕੌਣ ਸੀ ਮਿਸ ਯੂਨੀਵਰਸ ਜਿੱਤਣ ਵਾਲੀ? ਹਾਂਜੀ, ਇੰਪੋਰਟੈਂਟ ਕੁਐਸਚਨ ਹੈ। ਹਾਂਜੀ, ਇਹ ਸਨ, ਤੁਸੀਂ ਦੇਖ ਸਕਦੇ ਹੋ ਕੌਣ ਸੀ ਆਨਸਰ, ਸੀ ਆਪਸ਼ਨ, ਅਰਮੀ ਕੁਸੇਲਾ। ਅਰਮੀ ਕੁਸੇਲਾ ਸਨ ਉੱਨੀ ਸੌ ਬਵੰਜਾ ਚ ਜੋ ਪਹਿਲੇ ਵਿਨਰ ਬਣਦੇ ਹਨ ਮਿਸ ਯੂਨੀਵਰਸ ਦੇ। ਕਿਹੜੇ ਦੇਸ਼ ਤੋਂ ਬਿਲੋਂਗ ਕਰਦੇ ਸਨ ਇਹ? ਫਿਨਾ ਫਿਨਲੈਂਡ ਦੇਸ਼ ਤੋਂ ਬਿਲੋਂਗ ਕਰਦੇ ਸਨ। ਗਿਆਰ੍ਹਵਾਂ ਪ੍ਰਸ਼ਨ, ਮਿਸ ਯੂਨੀਵਰਸ ਦਾ ਖਿਤਾਬ ਜਿੱਤਣ ਵਾਲੀ ਪਹਿਲੀ ਭਾਰਤੀ ਕੌਣ ਸੀ? ਹਾਂਜੀ, ਪਹਿਲੀ ਭਾਰਤੀ ਕੌਣ ਸੀ ਜਿਨ੍ਹਾਂ ਨੇ ਮਿਸ ਯੂਨੀਵਰਸ ਦਾ ਅਵਾਰਡ ਜਿੱਤਿਆ ਸੀਗਾ, ਖਿਤਾਬ ਜਿੱਤਿਆ ਸੀਗਾ? ਤੁਹਾਨੂੰ ਪਤਾ ਹੀ ਹੋਊਗਾ, ਡੀ ਆਪਸ਼ਨ, ਸੁਸਮਿਤਾ ਸੈਨ। ਸੁਸਮਿਤਾ ਸੈਨ ਨੇ ਉੱਨੀ ਸੌ ਚੁਰਾਨਵੇਂ ਦੇ ਵਿੱਚ ਜਿੱਤਿਆ ਸੀਗਾ। ਯਾਦ ਰੱਖਿਓ, ਇੰਪੋਰਟੈਂਟ ਕੁਐਸਚਨ ਹੈ। ਹਾਂਜੀ, ਨੈਕਸਟ, ਹੁਣ ਤੱਕ ਭਾਰਤ ਦੀਆਂ ਕਿੰਨੀਆਂ ਸੁੰਦਰੀਆਂ ਨੇ ਮਿਸ ਯੂਨੀਵਰਸ ਦਾ ਖਿਤਾਬ ਜਿੱਤਿਆ? ਹਾਂਜੀ, ਕਿੰਨੀਆਂ ਔਰਤਾਂ ਨੇ, ਕਿੰਨੀਆਂ ਮਿਸ ਸੁੰਦਰੀਆਂ ਨੇ ਆਪਣੀਆਂ ਹੁਣ ਤੱਕ ਕਿੰਨਾ ਮਿਸ ਯੂਨੀਵਰਸ ਦਾ ਅਵਾਰਡ ਜਿੱਤਿਆ? ਹਾਂਜੀ, ਕਰੈਕਟ ਆਨਸਰ ਸੀ ਬੀ ਆਪਸ਼ਨ, ਤਿੰਨ ਨੇ। ਹਾਂਜੀ, ਤਿੰਨ ਨੇ ਜਿੱਤੇ ਜੀ ਹੁਣ ਤੱਕ ਭਾਰਤ ਦੀਆਂ। ਕੌਣ ਕੌਣ ਨੇ ਉਹ? ਸੁਸਮਿਤਾ ਸੈਨ ਤੁਹਾਨੂੰ ਪਤਾ ਹੈ ਜੀ ਉੱਨੀ ਸੌ ਚੁਰਾਨਵੇਂ ਦੇ ਵਿੱਚ, ਲਾਰਾ ਦੱਤਾ ਦੋ ਹਜ਼ਾਰ ਦੇ ਵਿੱਚ, ਹਰਨਾਜ਼ ਕੌਰ ਸੰਧੂ ਦੋ ਹਜ਼ਾਰ ਇੱਕੀ ਦੇ ਵਿੱਚ। ਯਾਦ ਰੱਖਿਓ, ਇੰਪੋਰਟੈਂਟ ਹੈ ਜੀ ਇਹ। ਤਿੰਨ ਜਿੱਤੇ ਆਪਣੇ ਦੇਸ਼ ਦੇ ਸੁੰਦਰੀਆਂ, ਮਿਸ ਯੂਨੀਵਰਸ ਦੀ ਗੱਲ ਹੋ ਰਹੀ ਹੈ, ਸੁਸਮਿਤਾ ਸੇਨ, ਲਾਰਾ ਦੱਤਾ ਅਤੇ ਹਰਨਾਜ਼ ਕੌਰ ਸੰਧੂ। ਤੇਰ੍ਹਵਾਂ ਪ੍ਰਸ਼ਨ, ਭਾਰਤ ਦੀ ਦੂਜੀ ਮਿਸ ਯੂਨੀਵਰਸ ਵਿਜੇਤਾ ਲਾਰਾ ਦੱਤਾ ਨੇ ਕਿਸ ਸਾਲ ਟਾਈਟਲ ਜਿੱਤਿਆ? ਹਾਂਜੀ, ਆਪਾਂ ਕਰ ਚੁੱਕੇ ਹਾਂ ਇਹ, ਸਨ ਦੋ ਹਜ਼ਾਰ ਦੇ ਵਿੱਚ। ਸਨ ਦੋ ਹਜ਼ਾਰ ਦੇ ਵਿੱਚ ਲਾਰਾ ਦੱਤਾ ਨੇ ਮਿਸ ਯੂਨੀਵਰਸ ਦਾ ਖਿਤਾਬ ਜਿੱਤਿਆ ਸੀ। ਪ੍ਰਸ਼ਨ ਨੰਬਰ ਚੌਦਾਂ, ਭਾਰਤ ਦੀ ਤੀਜੀ ਮਿਸ ਯੂਨੀਵਰਸ ਵਿਜੇਤਾ ਹਰਨਾਜ਼ ਸੰਧੂ ਨੇ ਇਹ ਖਿਤਾਬ ਕਿਸ ਸਾਲ ਜਿੱਤਿਆ? ਹਾਂਜੀ, ਇਹ ਵੀ ਆਪਾਂ ਕਰ ਚੁੱਕੇ ਹਾਂ, ਦੋ ਹਜ਼ਾਰ ਇੱਕੀ ਦੇ ਵਿੱਚ। ਪੰਦਰਵਾਂ ਪ੍ਰਸ਼ਨ, ਮਿਸ ਯੂਨੀਵਰਸ ਦੋ ਹਜ਼ਾਰ ਚੌਵੀ, ਦੋ ਹਜ਼ਾਰ ਚੌਵੀ ਤਿਹੱਤਰਵਾਂ ਐਡੀਸ਼ਨ ਹੁੰਦਾ ਹੈਗਾ, ਕੌਣ ਜਿੱਤੇ ਸਨ ਉਸ ਸਮੇਂ, ਕਿਸ ਨੇ ਜਿੱਤਿਆ ਖਿਤਾਬ? ਹਾਂਜੀ, ਦੋ ਹਜ਼ਾਰ ਚੌਵੀ ਦੇ ਵਿੱਚ ਕੌਣ ਜਿੱਤੇ ਸਨ? ਕਰੈਕਟ ਆਨਸਰ ਸੀ ਆਪਸ਼ਨ, ਵਿਕਟੋਰੀਆ ਕੇਜਰ ਥੈਲਵਿੰਗ। ਵਿਕਟੋਰੀਆ ਕੇਜਰ ਥੈਲਵਿੰਗ ਜਿੱਤੇ ਸਨ। ਕਿੱਥੇ ਰਹਿਣ ਵਾਲੇ ਸਨ ਇਹ? ਡੈਨਮਾਰਕ ਦੇ। ਤੇ ਦੋ ਹਜ਼ਾਰ ਪੱਚੀ ਦਾ ਆਪਾਂ ਕਰ ਚੁੱਕੇ ਹਾਂ, ਫਾਤਿਮਾ ਬਾਸ ਨੇ। ਸੋਲ੍ਹਵਾਂ ਪ੍ਰਸ਼ਨ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦਾ ਤਾਜ ਜਿਹਦਾ ਨਾਮ ਐਲਮੋਰ ਡੀ ਇਨਫਾਈਨੀ ਕਰਾਊਨ ਹੈ, ਕਿਸ ਕੰਪਨੀ ਨੇ ਡਿਜ਼ਾਈਨ ਕੀਤਾ? ਹਾਂਜੀ, ਜੋ ਦੋ ਹਜ਼ਾਰ ਪੱਚੀ ਦਾ ਤਾਜ ਸੀਗਾ ਜਿਹਦਾ ਨਾਮ ਐਲਮੋਰ ਦੀ ਇਨਫਿਨੀ ਕਰਾਊਨ ਹੈ, ਕਿਹੜੀ ਕੰਪਨੀ ਨੇ ਇਹ ਕਰਾਊਨ ਨੂੰ ਡਿਜ਼ਾਈਨ ਕੀਤਾ ਸੀ? ਤਾਂ ਕਰੈਕਟ ਆਨਸਰ ਸੀ ਆਪਸ਼ਨ, ਯੂਲਮਰ ਯੂਲਮਰਨ ਯੂਲਮਰਨ ਕੰਪਨੀ ਨੇ ਕੀਤਾ ਸੀ। ਹਾਂਜੀ, ਕੁਐਸਚਨ ਨੰਬਰ ਸਤਾਰਾਂ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਵਿੱਚ ਕੁੱਲ ਕਿੰਨੇ ਕੰਟਰੀਆਂ ਨੇ ਹਿੱਸਾ ਲਿਆ? ਹਾਂਜੀ, ਕੁੱਲ ਕਿੰਨੀਆਂ ਕੰਟਰੀਆਂ ਨੇ ਪਾਰਟਿਸਿਪੇਟ ਕੀਤਾ ਦੋ ਹਜ਼ਾਰ ਪੱਚੀ ਦਾ Miss Universe? Correct answer C option, ਇੱਕ ਸੌ ਤੀਹ। ਅਠਾਰਵਾਂ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਵਿੱਚ ਕਿਸ ਦੇਸ਼ ਦੀ ਪ੍ਰਤੀਯੋਗੀ ਨੇ ਆਪਣੀ ਨੈਸ਼ਨਲ ਕਾਸਟਿਊਮ ਵਿੱਚ ਬਾਲਡ ਈਗਲ ਦਾ ਪਹਿਰਾਵਾ ਪਹਿਨਿਆ? ਹਾਂਜੀ, ਨੈਸ਼ਨਲ ਉਹਨਾਂ ਦੀ ਕਾਸਟਿਊਮ ਆ ਗਈ, ਕਿਹੜੀ ਕੰਟਰੀ ਦੇ ਸਨ ਉਹ? ਡੀ ਆਪਸ਼ਨ, ਸੰਯੁਕਤ ਰਾਜ ਅਮਰੀਕਾ, ਯੂ ਐਸ ਏ ਦੀ ਪ੍ਰਤੀਯੋਗੀ ਸਨ। ਨਾਮ ਯਾਦ ਰੱਖਿਓ, ਯੂ ਐਸ ਸੰਯੁਕਤ ਰਾਜ ਅਮਰੀਕਾ, ਯੂ ਐਸ ਏ ਦੀ ਪ੍ਰਤੀਯੋਗੀ ਆਡਰੇ ਇਰਕਟ ਨੇ ਨੈਸ਼ਨਲ ਕਾਸਟਿਊਮ ਮੁਕਾਬਲੇ ਵਿੱਚ ਅਮਰੀਕਾ ਦੇ ਬਾਲਡ ਈਗਲ ਨੂੰ ਸ਼ਰਧਾਂਜਲੀ ਦਿੰਦੇ ਹੋਏ ਪਹਿਨਾਵਾ ਪਹਿ ਪਹਿਰਾਵਾ ਪਹਿਨਿਆ। ਉੱਨੀਵਾਂ ਪ੍ਰਸ਼ਨ, ਮਿਸ ਯੂਨੀਵਰਸ ਦੋ ਹਜ਼ਾਰ ਪੱਚੀ ਦੀ ਥਰਡ ਰਨਰ ਅਪ ਕੌਣ ਰਹੀ? ਹਾਂਜੀ, ਥਰਡ ਨੰਬਰ ਤੇ ਕੌਣ ਰਹੇ ਸਨ? ਹਾਂਜੀ, ਡੀ ਆਪਸ਼ਨ, ਮਾ ਅਤੀਸਾ ਮਨਾਲੋ, ਮਾ ਅਤੀਸਾ ਮਨਾਲੋ, ਜੋ ਕਿ ਫਿਲੀਪੀਨਸ ਦੇ ਰਹਿਣ ਵਾਲੇ ਹਨ, ਮਿਸ ਫਿਲੀਪੀਨਸ ਰਹਿ ਚੁੱਕੇ ਹਨ ਇਹ। ਲਾਸਟ ਕੁਐਸਚਨ ਦੇਖਦੇ ਹਾਂ ਜੀ ਆਪਾਂ, ਕੁਐਸਚਨ ਨੰਬਰ ਵੀਹ, ਮਈ ਦੋ ਹਜ਼ਾਰ ਪੱਚੀ ਵਿੱਚ ਬਹੱਤਰਵੇਂ ਮਿਸ ਵਰਲਡ ਫੈਸਟੀਵਲ, ਹਾਂਜੀ, ਬਹੱਤਰਵਾਂ ਮਿਸ ਵਰਲਡ ਹੋਇਆ, ਚੁਹੱਤਰਵਾਂ ਮਿਸ ਯੂਨੀਵਰਸ ਹੁੰਦਾ ਹੈ। ਬਹੱਤਰਵੇਂ ਮਿਸ ਵਰਲਡ ਫੈਸਟੀਵਲ ਦੌਰਾਨ ਪ੍ਰਤੀਸ਼ਠਿਤ ਮਾਨਵਵਾਦੀ ਪੁਰਸਕਾਰ ਹਿਊਮੈਨਿਟੇਰੀਅਨ ਅਵਾਰਡ ਲਈ ਕਿਸ ਨੂੰ ਚੁਣਿਆ ਗਿਆ? ਹਾਂਜੀ, ਹਿਊਮੈਨਿਟੇਰੀਅਨ ਅਵਾਰਡ ਲਈ ਕਿਸ ਨੂੰ ਚੁਣਿਆ ਗਿਆ ਸੀ? ਹਾਂਜੀ, ਕਰੈਕਟ ਆਨਸਰ ਡੀ ਆਪਸ਼ਨ, ਸੋਨੂ ਸੂਦ। ਬਹੱਤਰਵੇਂ ਮਿਸ ਵਰਲਡ ਫੈਸਟੀਵਲ ਵਿੱਚ ਮਈ ਦੋ ਹਜ਼ਾਰ ਪੱਚੀ ਦੌਰਾਨ ਫਿਲਮ ਅਦਾਕਾਰ ਸੋਨੂ ਸੂਦ ਨੂੰ ਉਹਨਾਂ ਦੇ ਮਾਨਵਤਾਵਾਦੀ ਕੰਮਾਂ ਲਈ ਸਨਮਾਨਜਨਕ ਪੁਰਸਕਾਰ ਲਈ ਚੁਣਿਆ ਗਿਆ। ਹਾਂਜੀ, ਤੁਸੀਂ ਕੁਐਸਚਨ ਨੂੰ ਯਾਦ ਰੱਖਿਓ। ਹਾਂਜੀ, ਇਹ ਕੁਐਸਚਨ ਸਾਰੇ ਇੰਪੋਰਟੈਂਟ ਨੇ ਇਹ ਜੀ, ਤੁਹਾਡੇ ਪੇਪਰ 'ਚ ਪੂਰੀ ਸੰਭਾਵਨਾ ਇਹਦੇ ਵਿੱਚੋਂ ਕੁਐਸਚਨ ਆਊਗਾ, ਤਾਂ ਇਹਨਾਂ ਨੂੰ ਨੋਟ ਕਰ ਲਿਓ। ਹਾਂਜੀ, ਧੰਨਵਾਦ ਜੀ।